ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਖਬਰ ਹੀ ਇਹੋ ਜਿਹੀ ਆ, ਮੁੱਦਾ ਹੀ ਇਹੋ ਜਿਹਾ ਗਾ, ਜਿਹੜਾ ਕਿ ਸੁਣਿਆ ਤੁਸੀਂ ਚਾਹੇ ਹਜ਼ਾਰਾਂ ਵਾਰੀ ਹੋਵੇ, ਲੱਖਾਂ ਵਾਰੀ ਹੋਵੇ, ਪਰ ਆਪਾਂ ਜਿਹੜੇ ਉਹਦੇ ਅੱਜ ਸਮੀਕਰਨ ਕਿਉਂ ਬਦਲੇ ਨੇ, ਕੀ ਕਾਰਨ ਆ ਤੇ ਇਹਦਾ ਕੀ ਰੀਜਨ ਆ, ਇਹ ਤੁਹਾਨੂੰ ਮੈਂ ਦੱਸੂਗਾ। ਇਹ ਖਬਰ ਜੁੜੀ ਆ ਜਿਹੜੀ ਵੱਡੀ ਬੀਬੀ ਜੰਗੀਰ ਕੌਰ ਦੇ ਨਾਲ। ਤੁਹਾਨੂੰ ਅਸੀਂ ਪਹਿਲਾਂ ਦੱਸ ਦਈਏ, ਪੜ੍ਹ ਕੇ ਸੁਣਾ ਦਈਏ ਕਿ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਬੀਬੀ ਜੰਗੀਰ ਕੌਰ ਨੂੰ ਕੀ ਹੁਕਮ ਆਇਆ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਪੂਰੀ। ਲਿਖਿਆ ਗਿਆ, ਬੀਬੀ ਜੰਗੀਰ ਕੌਰ ਖਿਲਾਫ ਸ਼ਿਕਾਇਤ ਮਿਲਣ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਜਾਰੀ ਕੀਤਾ ਨੋਟਿਸ। ਮਰਯਾਦਾ ਦੇ ਉਲਟ ਰੋਮਾਂ ਦੀ ਬੇਅਦਬੀ ਤੇ ਧੀ ਦੇ ਕਤਲ ਦੇ ਦੋਸ਼ਾਂ ਸੰਬੰਧੀ ਮੰਗਿਆ ਸਪਸ਼ਟੀਕਰਨ। 7 ਦਿਨਾਂ 'ਚ ਨਿੱਜੀ ਤੌਰ ਤੇ ਜਾ ਕੇ ਦੇਣਾ ਹੋਵੇਗਾ ਜਵਾਬ। ਇਹ ਬੀਬੀ ਜੰਗੀਰ ਕੌਰ ਨੂੰ ਸ੍ਰੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਜਿਹੜਾ ਇੱਕ ਨੋਟਿਸ ਕੱਢਿਆ ਗਾ ਤੇ ਬੀਬੀ ਜੰਗੀਰ ਕੌਰ ਤੋਂ ਰੋਮਾਂ ਦੀ ਕੀਤੀ ਜਾ ਰਹੀ ਬੇਅਦਬੀ ਤੇ ਧੀ ਦਾ ਕੀਤਾ ਹੋਇਆ ਕਤਲ ਦਾ ਜਿਹੜਾ ਸਪਸ਼ਟੀਕਰਨ ਮੰਗਿਆ। ਹੁਣ ਤੁਹਾਨੂੰ ਮੈਂ ਅੱਗੇ ਗੱਲ ਸੁਣਾਉਣਾ, ਤੁਸੀਂ ਇਹ ਸੁਣ ਲਈ ਇੰਨੀ। ਪਹਿਲੀ ਗੱਲ ਤਾਂ ਜਿਹੜਾ ਇਹ ਬਿਆਨ ਆ, ਤੁਸੀਂ ਆਪਣੇ ਆਪ ਦੇ ਵਿੱਚ ਵੀ ਜਿਹੜਾ ਸੁਣਿਆ ਹੋਣਾ, ਹੁਣ ਤੁਹਾਨੂੰ ਸੁਣ ਕੇ ਜਿਹੜੀ ਇਹ ਹੈਰਾਨੀ ਵੀ ਹੋਈ ਹੋਏਗੀ ਤੇ ਇੱਕ ਤੁਹਾਨੂੰ ਹਾਸੋਹੀਣਾ ਵੀ ਇਹ ਲੱਗਦਾ ਹੋਊਗਾ ਕਿ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਬੀਬੀ ਜੰਗੀਰ ਕੌਰ ਦਾ ਜਿਹੜਾ ਰੋਮਾਂ ਦੀ ਬੇਅਦਬੀ ਕਰਨ ਦਾ ਜਿਹੜਾ ਅੱਜ ਪਤਾ ਲੱਗਿਆ। ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਬੀਬੀ ਜੰਗੀਰ ਕੌਰ ਨੇ ਜਿਹੜੀ ਆਪਣੀ ਧੀ ਮਾਰੀ ਆ ਤੇ ਧੀ ਦੇ ਗਾਹਾਂ ਅੰਦਰ ਵੀ ਜਿਹੜੀ ਉਹਦੀ ਗਰਭਵਤੀ ਹੋਈ ਸੀ ਧੀ, ਉਹ ਵੀ ਮਾਰੀ ਆ ਤੇ ਇਹ ਜਥੇਦਾਰਾਂ ਨੂੰ ਹੁਣ ਪਤਾ ਲੱਗਿਆ। ਕਿਉਂ ਲੱਗਿਆ, ਕਿਵੇਂ ਲੱਗਿਆ, ਤੁਹਾਨੂੰ ਸਾਰਿਆਂ ਨੂੰ ਲਗਭਗ ਸ਼ਾਇਦ ਪਤਾ ਹੋਊ, ਜੇ ਨਹੀਂ ਪਤਾ ਤਾਂ ਸੁਣੋ। ਅਕਾਲ ਤਖਤ ਦੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹਿ ਚੁੱਕੀ ਆ ਕਰੀਬ ਤਿੰਨ ਵਾਰੀ, ਜੇ ਮੈਂ ਨਾ ਭੁੱਲਾਂ, ਬੀਬੀ ਜੰਗੀਰ ਕੌਰ ਕਰੀਬ ਤਿੰਨ ਵਾਰੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹਿ ਚੁੱਕੀ ਆ। ਉਦੋਂ ਵੀ ਰੋਮਾਂ ਦੀ ਬੇਅਦਬੀ ਕਰਦੀ ਸੀ ਤੇ ਉਦੋਂ ਇਹਨੇ ਵੀ ਧੀ ਦਾ ਕਤਲ ਕੀਤਾ ਹੋਇਆ ਸੀ ਤੇ ਸਜ਼ਾ ਵੀ ਇਹਨੂੰ ਹੋਈ ਸੀ।
ਤੇ ਜਥੇਦਾਰਾਂ ਨੂੰ ਹੁਣ ਕਿਹੜਾ ਇਹ ਸੁਪਨਾ ਆ ਗਿਆ ਜਾਂ ਇਹੋ ਜਿਹਾ ਕਿਹੜਾ ਸ਼ਖਸ ਆ ਗਿਆ ਕਿ ਜਥੇਦਾਰਾਂ ਨੂੰ ਜਿਹੜੀ ਹੁਣ ਉਹਨਾਂ ਨੇ ਇੱਕ ਸ਼ਿਕਾਇਤ ਕਰ ਦਿੱਤੀ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਬੀਬੀ ਜੀ ਰੋਮਾਂ ਦੀ ਬੇਅਦਬੀ ਕਰਦੀ ਆ। ਉਹ ਸਾਰਾ ਜੱਗ ਤਾਂ ਕਹਿ ਰਿਹਾ ਕਿ ਬੀਬੀ ਮੁੱਛਾਂ ਕਟਾਉਂਦੀ ਆ, ਮੁੱਛਾਂ ਮੁਨਾਉਂਦੀ ਆ। ਸਾਰਾ ਜੱਗ ਕਹਿ ਰਿਹਾ ਕਿ ਬੀਬੀ ਰੋਮਾਂ ਦੀ ਬੇਅਦਬੀ ਕਰਦੀ ਆ, ਮੁੱਛਾਂ ਕਟਾਉਂਦੀ ਆ। ਜੇ ਮੁੱਛਾਂ ਆਈਆਂ ਹੋਈਆਂ ਸੀ, ਹੁਣ ਮੁੱਛਾਂ ਗਾਇਬ ਨੇ। ਜੇ ਇਹ ਰੋਮਾਂ ਦੀ ਬੇਅਦਬੀ ਆ ਜਾਂ ਕੁਝ ਹੋਰ ਕੋਈ ਰੋਮਾਂ ਦੀ ਬੇਅਦਬੀ ਆ, ਮੈਨੂੰ ਉਹ ਜਥੇਦਾਰ ਉਹ ਦੱਸ ਦੇਣ ਜਿਹੜਾ ਤੁਹਾਨੂੰ ਪਹਿਲਾਂ ਰੋਮਾਂ ਦੀ ਬੇਅਦਬੀ ਦਾ ਪਤਾ ਨਹੀਂ ਲੱਗਿਆ, ਇਹ ਜਥੇਦਾਰ ਜਵਾਬ ਦੇ ਦੇਣ। ਧੀ ਦੇ ਕਾਤਲ ਨੂੰ ਕਰੀਬ ਕਿੰਨਾ ਟਾਈਮ ਹੋ ਗਿਆ? 15 ਸਾਲ ਹੋ ਗਏ, 10 ਸਾਲ ਹੋ ਗਏ ਜਾਂ 20 ਸਾਲ ਹੋ ਗਏ ਜਾਂ 2 ਦਿਨ ਹੋ ਗਏ। ਜਥੇਦਾਰਾਂ ਨੂੰ ਹੁਣ ਪਤਾ ਲੱਗਿਆ ਕਿ ਬੀਬੀ ਜੰਗੀਰ ਕੌਰ ਨੇ ਧੀ ਵੀ ਮਾਰੀ ਆ, ਧੀ ਦੇ ਅੰਦਰ ਪਲ ਰਹੀ ਇੱਕ ਬੱਚੀ ਵੀ ਮਾਰੀ ਆ, ਉਹਦਾ ਵੀ ਕਤਲ ਕੀਤਾ ਗਾ ਤੇ ਬੀਬੀ ਸਜ਼ਾ ਵੀ ਭੁਗਤ ਕੇ ਆਈ ਆ ਤੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਵੀ ਲਗਾਈ ਸੀ। ਉਸ ਤੋਂ ਬਾਅਦ ਜਦੋਂ ਕੁੜੀ ਮਾਰੀ ਆ, ਉਸ ਤੋਂ ਬਾਅਦ ਪ੍ਰਧਾਨਗੀ ਕੀਤੀ ਹੈ ਸ਼੍ਰੋਮਣੀ ਕਮੇਟੀ ਦੀ। ਜਥੇਦਾਰ ਜੀ, ਸੁਣ ਲਓ ਧਿਆਨ ਦੇ ਨਾਲ ਕੰਨ ਖੋਲ੍ਹ ਕੇ। ਜਥੇਦਾਰ ਜੀ, ਬੀਬੀ ਰੋਮਾਂ ਦੀ ਬੇਅਦਬੀ ਪਹਿਲਾਂ ਵੀ ਕਰਦੀ ਸੀ, ਕਿ ਤੁਹਾਨੂੰ ਕੋਈ ਸੁਪਨਾ ਆ ਗਿਆ ਜਾਂ ਹੁਣ ਇਹ ਕਹਿ ਲਈਏ ਸੁਖਬੀਰ ਬਾਦਲ ਦਾ ਜਿਹੜਾ ਬੇੜਾ ਇੱਕ ਕਹਿ ਦਈਏ ਕਿ ਡੁੱਬ ਚੱਲਿਆਗਾ ਤੇ ਦੂਜੇ ਪਾਸੇ ਜਿਹੜੇ ਬੇੜੇ ਦੇ ਵਿੱਚ ਸਵਾਰ ਸੀ ਬੀਬੀ ਜੰਗੀਰ ਕੌਰ ਤੋਂ ਇਲਾਵਾ ਜਿਹੜੇ ਹੋਰ ਚੰਦੂ ਮਾਜਰਾ, ਸੁਖਦੇਵ ਸਿੰਘ ਢੀਂਡਸਾ ਤੋਂ ਇਲਾਵਾ ਜਿਹੜੇ ਵੱਡੇ ਆਗੂ ਨੇ, ਤੇ ਦੋ ਧੜੇ ਬਣ ਗਏ, ਬੀਬੀ ਜੰਗੀਰ ਕੌਰ ਉਹਨਾਂ ਦੇ ਨਾਲ ਆ ਤੇ ਸੁਖਬੀਰ ਬਾਦਲ ਆ, ਦੋ ਪਾਰਟੀਆਂ ਬਣ ਗਈਆਂ, ਦੂਜੀ ਪਾਰਟੀ ਦੇ ਹਿੱਤ ਵਿੱਚ ਆ। ਲੱਗਦਾ ਕਿ ਸੁਖਬੀਰ ਬਾਦਲ ਨੇ ਕੋਈ ਇੱਕ ਬੰਦਾ ਭੇਜਤਾ ਕਿ ਭਾਈ ਤੂੰ ਜਥੇਦਾਰ ਨੂੰ ਇੱਕ ਆਹ ਨੋਟਿਸ ਕੱਢ ਦੇ ਕਿ ਜਥੇਦਾਰ ਦੇ ਧਿਆਨ ਦੇ ਵਿੱਚ ਹੀ ਨਹੀਂ ਕਿ ਬੀਬੀ ਜੰਗੀਰ ਕੌਰ ਨੇ ਕੁੜੀ ਮਾਰੀ ਆ। ਓਹੋ ਹੋ, ਕਿੱਡਾ ਵੱਡਾ ਪਾਪ ਕੀਤਾ। ਰੋਮਾਂ ਦੀ ਬੇਅਦਬੀ ਕਰਦੀ ਆ, ਅੰਮ੍ਰਿਤ ਛਕ ਕੇ ਕਰਦੀ ਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਕੇ ਕਰਦੀ ਆ। ਬੱਲੇ ਬੱਲੇ, ਕਿੱਡਾ ਘੋਰ ਪਾਪ ਆ। ਅੱਜ ਪਤਾ ਲੱਗਿਆ ਜਥੇਦਾਰ ਨੂੰ। ਜਥੇਦਾਰ ਜੀ ਕਿੱਥੇ ਸੀ? ਜਥੇਦਾਰ ਜੀ ਕਿੱਥੇ ਸੀ? ਸੁਖਬੀਰ ਬਾਦਲ ਜੀ ਕਿੱਥੇ ਸੀ? ਸਿੱਖ ਪੰਥ ਕਿੱਥੇ ਸੀ?
ਜਵਾਬ ਦੇਣ। ਨਾਜਲਾ ਝਾੜ ਦਿੱਤਾ ਕੱਲਾ ਬੀਬੀ ਜੰਗੀਰ ਕੌਰ ਤੇ। ਮੈਂ ਜੰਗੀਰ ਕੌਰ ਦਾ ਹਾਮੀ ਨਹੀਂ, ਮੈਂ ਦੱਸਦਾ ਤੁਹਾਨੂੰ ਜੰਗੀਰ ਕੌਰ ਦੀ ਵੀ ਜਿਹੜੀਆਂ ਕਰਤੂਤਾਂ ਮੈਂ ਤੁਹਾਨੂੰ ਦੱਸ ਦਾਂਗਾ ਕਿ ਰਾਵਣ ਦੀ ਮੋਰ ਵਾਲੇ ਜਥੇਦਾਰੋ, ਡੁਗ ਡੁਗੀ ਬਜਾਈ ਤੋਂ ਨਾ ਨੱਚੋ, ਨਾ ਰੌਲਾ ਪਾਓ। ਬੀਬੀ ਜੰਗੀਰ ਕੌਰ ਨੇ ਸਭ ਕੁਝ ਕੀਤਾ ਹੋਇਆ, ਤੁਹਾਨੂੰ ਭਲੀ ਭਾਂਤ ਪਤਾਗਾ। ਹੁਣ ਇਹਦੇ ਵਿੱਚ ਸਪਸ਼ਟੀਕਰਨ ਕੀ ਮੰਗਿਆ ਤੁਸੀਂ, ਕੀ ਜਵਾਬ ਮੰਗਦੇ ਹੋ? ਕਿ ਤੁਸੀਂ ਇਹ ਥੋੜੀ ਆ ਕਿ ਤੁਹਾਨੂੰ ਅਗਲਾ ਕੱਲ ਨੂੰ ਕਹਿ ਦੂਗਾ ਕਿ ਫਲਾਨੇ ਨੇ ਫਲਾਨਾ ਕੀਤਾ ਸੀ, ਧਮਕੇ ਨੇ ਧਮਕਾ ਕੀਤਾਗਾ। ਜਿਹਦਾ ਨਹੀਂ ਪਤਾ ਸੀ ਮੰਨ ਲੈਂਦੇ ਆ ਕਿ ਉਹਦੇ ਜਿਹੜੇ ਗੁਨਾਹ ਨੇ ਲੁਕੇ ਹੋਏ ਨੇ, ਛਿਪੇ ਹੋਏ ਨੇ। ਉਹ ਬੀਬੀ ਜੰਗੀਰ ਕੌਰ ਦੇ ਗੁਨਾਹਾਂ ਨੂੰ ਤਾਂ ਸਾਰਾ ਜੱਗ ਜਾਣਦਾ, ਸਾਰਾ ਦੁਨੀਆ ਜਾਣਦੀ ਆ, ਅਲਟ ਵਰਲਡ ਦੁਨੀਆ ਜਾਣਦੀ ਆ, ਬੱਚਾ ਬੱਚਾ ਜਾਣਦਾ ਕਿ ਬੀਬੀ ਮੁੱਛਾਂ ਵੀ ਕਟਾਉਂਦੀ ਆ, ਬੀਬੀ ਨੇ ਆਪਣੀ ਧੀ ਵੀ ਮਾਰੀ ਹੋਈ ਆ ਤੇ ਧੀ ਵੀ ਕਿਵੇਂ ਮਾਰੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਗਾ। ਤੇ ਬੀਬੀ ਜੰਗੀਰ ਕੌਰ ਜੇਲ੍ਹ ਵੀ ਲਾ ਕੇ ਆਈ ਆ ਕਰੀਬ 3 ਸਾਲ, ਤੇ ਜੰਗੀਰ ਕੌਰ ਬਾਹਰ ਵੀ ਆ ਗਈ ਆ ਤੇ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਗਈ। ਪ੍ਰਧਾਨ ਕਿਹਨੇ ਲਾਈ ਸੀ? ਸੁਖਬੀਰ ਬਾਦਲ ਨੇ, ਪ੍ਰਕਾਸ਼ ਬਾਦਲ ਨੇ। ਕਿਉਂ ਜੀ, ਦਿਓ ਜਵਾਬ, ਸੁਖਬੀਰ ਬਾਦਲ ਦੇਵੇ ਜਵਾਬ। ਪ੍ਰਧਾਨ ਲਾਈ ਸੀ ਸੁਖਬੀਰ ਬਾਦਲ ਤੇ ਪਹਿਲਾਂ ਕਾਰਵਾਈ ਬਣਦੀ ਆ। ਜਥੇਦਾਰੋ ਜੀ, ਤੁਹਾਡੇ ਵਿੱਚ ਹਿੰਮਤ ਹੈਗੀ ਆ, ਕਰੋ ਸੁਖਬੀਰ ਬਾਦਲ ਤੇ ਪਰਚਾ, ਕਰੋ ਸੁਖਬੀਰ ਬਾਦਲ ਨੂੰ ਸਸਪੈਂਡ ਕਰੋ, ਲਾਓ ਤੇ ਜਿਹੜਾ ਧਾਰਾ ਲੱਗਦੀਆਂ ਨੇ। ਤੁਸੀਂ ਇੱਕ ਮਜ਼ਾਕ ਬਣਾ ਲਿਆ ਸਿੱਖ ਕੌਮ ਦਾ, ਬੇੜਾ ਗਰਕ ਕਰਤਾ ਤੁਸੀਂ ਸਾਰਿਆਂ ਨੇ ਰਲ ਮਿਲ ਕੇ। ਹੁਣ ਤਨਖਾਹ ਲਾ ਦੋਗੇ ਜੀ, ਜੋੜਾ ਝਾੜ ਦਿਓ, ਮਾਫ ਕਰਨਾ ਮੈਨੂੰ ਇਹ ਗੱਲਾਂ, ਕੀਰਤਨ ਸੁਣ ਲਓ, ਇਹ ਤਨਖਾਹ ਆ ਗਈ। ਜਥੇਦਾਰਾਂ ਵਾਲੀ ਹਿੰਮਤ ਦਿਖਾਓ, ਅਕਾਲੀ ਫੂਲਾ ਸਿੰਘ ਵਰਗੀ ਹੈ ਜੁਰਤ। ਲੱਤਾਂ ਕੰਬਦੀਆਂ ਨੇ, ਪਰ ਤੁਹਾਡੀਆਂ ਲੱਤਾਂ ਕੰਬਦੀਆਂ ਨੇ, ਲੱਤਾਂ। ਕੁਰਸੀ ਨੂੰ ਤੁਸੀਂ ਕੀ ਮਾਰਿਆ ਹੋਇਆਗਾ? ਜੱਫਾ, ਜੱਫੇ ਮਾਰ ਜਥੇਦਾਰ, ਇਹਨੂੰ ਕਹਿੰਦੇ ਆ ਜਥੇਦਾਰ, ਜੱਫੇ ਮਾਰ ਜਥੇਦਾਰ। ਬੜਿਆਂ ਬੜਿਆਂ ਨੇ ਇੱਥੇ ਜੱਫੇ ਮਾਰੇ ਹੋਏ ਨੇ। ਤੇ ਅੱਜ ਬੀਬੀ ਦੇ ਰੋਮਾਂ ਦਾ ਪਤਾ ਲੱਗ ਗਿਆ, ਬੜਾ ਕਮਾਲ ਆ। ਅੱਜ ਬੀਬੀ ਦੀ ਜੰਗੀਰ ਕੌਰ ਦੀ ਧੀ ਦਾ ਪਤਾ ਲੱਗ ਗਿਆ ਤੇ ਤੁਹਾਨੂੰ ਪਹਿਲਾਂ ਪਤਾ ਹੀ ਨਹੀਂ ਸੀ। ਤੇ ਸੁਖਬੀਰ ਬਾਦਲ ਨੇ ਤੁਹਾਡੇ ਨੇ ਜਿਹਨੇ ਇਹ ਨੋਟਿਸ ਭੇਜਿਆ, ਭਜਾਇਆ ਕਹਿ ਕੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣਾਉਂਦਾ ਰਿਹਾ, ਬੀਬੀ ਜੰਗੀਰ ਕੌਰ ਤੋਂ ਬਿਨਾਂ ਉਹ ਗੱਲ ਕਰੇ ਤੋਂ ਬਿਨਾਂ। ਮੈਂ ਹੁਣ ਪੰਜਾਬੀ ਦੇ ਵਿੱਚ ਇੱਕ ਕਹਾਵਤ ਆਉਂਦੀ ਆ, ਉਹਨੂੰ ਮੈਂ ਇੱਥੇ ਹੀ ਛੱਡ ਦਿੰਦਾ, ਕੋਮਾ ਕੋਮਾ ਲਾ ਦਿੰਦਾ, ਉਹ ਤੁਸੀਂ ਭਰ ਲਿਓ ਖਾਲੀ ਥਾਂ ਅੱਗੇ। ਬੀਬੀ ਜੰਗੀਰ ਕੌਰ ਤੋਂ ਬਿਨਾਂ ਕੋਮਾ ਕੋਮਾ ਸਮਝ ਲਿਓ। ਇਹ ਹਾਲ ਆ ਅੱਜ ਸਾਡਾ, ਇਹ ਹਾਲ ਆ ਅੱਜ ਸਾਡੇ ਜਥੇਦਾਰਾਂ ਦਾ, ਜਿਹਨੇ ਆਪਣੀ ਧੀ ਵੀ ਮਾਰ ਦਿੱਤੀ, ਜਿਹੜੀ ਰੋਮਾਂ ਦੀ ਬੇਅਦਬੀ ਕਰਦੀ ਸੀ, ਉਹ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਵੀ ਰਹਿ ਚੁੱਕੀ ਆ, ਉਹ ਅਕਾਲੀ ਦਲ ਦੀ ਪ੍ਰਧਾਨ ਵੀ ਰਹਿ ਚੁੱਕੀ ਆ, ਉਹ ਅਕਾਲੀ ਦਲ ਚਲਾਉਂਦੀ ਵੀ ਰਹੀ ਆ, ਉਹ ਗੁੰਡਾਗਰਦੀ ਕਰਦੀ ਵੀ ਰਹੀ ਆ। ਇਹ ਤੁਸੀਂ ਸਾਰਾ ਕੁਝ ਭੁੱਲਿਆ ਹੋਇਆ ਸੀ, ਵਿਸਾਰਿਆ ਹੋਇਆ ਸੀ। ਤੁਹਾਡੀ ਮੱਤ ਮਾਰੀ ਹੋਈ ਸੀ ਗੁਰੂ ਨੇ, ਤੇ ਮੱਤ ਤੁਹਾਡੀ ਅੱਜ ਵੀ ਮਾਰੀ ਹੋਈ ਆ। ਜਵਾਬ ਦਿਓ, ਸੁਖਬੀਰ ਬਾਦਲ ਜਵਾਬ ਦੇਵੇ। ਚਲ ਪ੍ਰਕਾਸ਼ ਬਾਦਲ ਤਾਂ ਤਰ ਗਿਆ ਨਰਕਾਂ ਨੂੰ, ਸੁਖਬੀਰ ਬਾਦਲ ਜਵਾਬ ਦੇਵੇ, ਉਹਦੀ ਜੁੰਡਲੀ ਜਿਹੜੀ ਜਵਾਬ ਦੇਵੇ। ਜਿੰਨਾ ਦੋਸ਼ੀ ਬੀਬੀ ਜੰਗੀਰ ਕੌਰ ਆ, ਓਨਾ ਦੋਸ਼ੀ ਤੁਹਾਡਾ ਜਿਹੜਾ ਦੂਜਾ ਜੁੰਡਲੀ ਲਾਣਾ ਲਾਣਾਗਾ ਜਿਹੜਾ ਪ੍ਰਕਾਸ਼ ਆ ਸੁਖਬੀਰ ਬਾਦਲ, ਉਹ ਪਾਪੀ ਦਾ ਨਾਮ ਮੂਹਰੇ ਆ ਜਾਂਦਾਗਾ। ਇਹ ਗੱਲਾਂ ਬੜੀਆਂ ਨੇ, ਤੱਤੀਆਂ ਨੇ, ਦੁੱਖ ਲੱਗੂਗਾ ਸੁਣ ਕੇ ਉਹਨਾਂ ਚਮਚਿਆਂ ਨੂੰ, ਉਹਨਾਂ ਕੜਛੀਆਂ ਨੂੰ, ਉਹਨਾਂ ਕੜਸਿਆਂ ਨੂੰ ਜਿਹੜੇ ਹਰ ਸਮੇਂ ਨੱਚਦੇ ਫਿਰਦੇ ਆ, ਜਿਹੜੇ ਡਮਰੂ ਨਹੀਂ ਵਜਾਉਂਦੇ ਹੁੰਦੇ, ਸੁਖਬੀਰ ਬਾਦਲ ਮੂਹਰੇ ਨੱਚਦੇ ਫਿਰਦੇ ਆ, ਹਰਸਿਮਰਤ ਮੂਹਰੇ ਨੱਚਦੇ ਫਿਰਦੇ ਆ, ਭੰਗੜੇ ਪਾਉਂਦੇ ਫਿਰਦੇ ਆ ਕਿ ਸਾਨੂੰ ਜੀ ਅਹੁਦਾ ਦੇ ਦੂਗੀ, ਸਾਨੂੰ ਕੋਈ ਵਿਧਾਇਕ ਬਣਾ ਦੂਗੀ, ਸਾਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾ ਦੂਗੀ। ਚਮਚਾਗਿਰੀ, ਇਹਨੂੰ ਕਹਿੰਦੇ ਆ ਚਮਚਾਗਿਰੀ। ਕੜਸੀ ਕੜਸੇ, ਸ਼੍ਰੋਮਣੀ ਕਮੇਟੀ ਦੇ ਕੜਸੀ ਕੜਸੇ। ਹੋਰ ਕੀ ਨਾਮ ਧਰੀਏ, ਕੋਈ ਨਵਾਂ ਨਾਮ ਅਜੇ ਸੋਚ ਲਓ। ਜੇ ਤੁਹਾਨੂੰ ਕਮੈਂਟਾਂ 'ਚ ਆਉਂਦਾ ਤਾਂ ਦੱਸ ਦਿਓ, ਆਪਾਂ ਉਹ ਲੈ ਲਿਆ ਕਰਾਂਗੇ ਗਾਹਾਂ ਦੀ ਗਾਹਾਂ। ਦੁੱਖ ਹੁੰਦਾ ਮਨ ਨੂੰ, ਇਹ ਮਨ ਝੰਜੋੜਿਆ ਜਾਂਦਾ ਜਦੋਂ ਗੱਲਾਂ ਅਸੀਂ ਕਰਦੇ ਇਹੋ ਜਿਹੀਆਂ। ਪਾਪਾਂ ਦਾ ਭਾਂਡਾ ਜਿਹੜਾ ਤੁਹਾਡਾ ਜਿਹੜਾ ਫੁੱਟੂ, ਅਜੇ ਤਾਂ ਕੀ ਹੋਇਆਗਾ, ਅਜੇ ਕੀ ਹੋਇਆਗਾ? ਸਬਰ ਕਰੋ, ਸਬਰ। ਕਿੱਡੀ ਯਾਰ ਇੱਕ ਹਾਸੋਹੀਣੀ ਗੱਲ ਆ, ਸਿੱਖ ਕੌਮ ਨੂੰ ਮੂਰਖ ਬਣਾਉਣ ਵਾਲੀ ਗੱਲ ਆ। ਇਹ ਸਿੱਖ ਕੌਮ ਨੂੰ ਮੂਰਖ ਬਣਾਉਣ ਵਾਲੀ ਗੱਲ ਆ ਕਿ ਬੀਬੀ ਜੰਗੀਰ ਕੌਰ ਰੋਮਾਂ ਦੀ ਬੇਅਦਬੀ ਕਰਦੀ। ਅੱਜ ਇਹਨਾਂ ਨੂੰ ਪਤਾ ਲੱਗ ਗਿਆ, ਬੀਬੀ ਨੇ ਕੁੜੀ ਮਾਰਤੀ ਤਾਂ ਪਤਾ ਲੱਗ ਗਿਆ। ਜਥੇਦਾਰ ਜੀ ਪਹਿਲਾਂ ਕਿੱਥੇ ਸੀ? ਭੋਰੇ ਦੇ ਵਿੱਚ ਸੀ, ਜਾਂ ਫਿਰ ਜਮਾਂ ਆਪਾਂ ਇਹ ਕਹਿ ਲਈਏ ਜਿਸ ਤਰ੍ਹਾਂ ਫਰਿੱਜ ਦੇ ਵਿੱਚ ਆਸ਼ੂਤੋਸ਼ ਲੱਗਿਆ ਹੋਇਆ ਨੂਰ ਮਹਿਲੀਆ, ਉਸ ਤਰ੍ਹਾਂ ਲੱਗੇ ਹੋਏ ਸੀ।
ਮੈਨੂੰ ਲੱਗਦਾ ਵਾਹਵਾ ਹੋ ਗਈ ਹੁਣ, ਆਪਾਂ ਬਹੁਤ ਹੋ ਗਏ ਇਹਨਾਂ ਨਾਲ ਲੱਗਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪੰਥ ਦਰਦੀਓ, ਲੋਕਾਂ ਨੂੰ ਦੱਸੋ ਇਹਨਾਂ ਦੀ ਕਰਤੂਤਾਂ। ਜਦੋਂ ਇਹਨਾਂ ਦੇ ਖੇਡਣੇ ਖਿੜ ਗਏ, ਅਕਾਲੀ ਦਲ ਕੋਲੇ ਰਿਹਾ ਕੱਖ ਨਾ। ਜਦੋਂ ਚਾਰ ਟੋਟਰੂ ਉਧਰ ਵੜ ਗਏ, ਚਾਰ ਟੋਟਰੂ ਉਧਰ ਰਹਿ ਗਏ, ਹੁਣ ਇੱਕ ਦੂਜੇ ਤੇ ਨੋਟਸ, ਉਹਨੂੰ ਨੋਟਸ ਕੱਢ ਦਿਓ ਜੀ। ਕਿੰਨੇ ਕੁ ਨੋਟਸ ਕਢਾਓਗੇ? ਤੁਹਾਡੇ ਨੋਟਸ ਨਾਲ ਤਾਂ ਜਿੰਨੀ ਕੁ ਤੁਹਾਡੀ ਜ਼ਿੰਦਗੀ ਰਹਿੰਦੀ ਆ, ਉਹ ਵੀ ਨਹੀਂ ਪੂਰੀ ਹੋਣੀ। ਹੁਣ ਸਰਸੇ ਵਾਲਾ ਨੋਟਸ ਵੀ ਕੱਢ ਦਿਓ ਕਿ ਭਾਈ ਜਿਹੜੀ ਪੋਸ਼ਾਕ ਦਿੱਤੀ ਆ ਸਰਸੇ ਵਾਲੇ ਨੂੰ, ਉਹ ਕਿਹਨੇ ਦਿੱਤੀ ਆ? ਹੁਕਮਨਾਮਾ ਭਾਈ ਸਰਸੇ ਵਾਲੇ ਨੂੰ ਕਿਹਨੇ ਦਿੱਤਾਗਾ? ਸਰਸੇ ਵਾਲੇ ਨੂੰ ਮਾਫੀਨਾਮਾ ਕਿਹਨੇ ਦਿੱਤਾਗਾ? ਮਾਫ ਕਿਹਨੇ ਕੀਤਾਗਾ? ਸਰਸੇ ਵਾਲੇ ਦੇ ਜਾ ਕੇ ਲੇਲੜੀਆਂ ਕੌਣ ਕੱਢਦਾ ਰਿਹਾਗਾ? ਸ਼ਾਇਦ ਮੈਨੂੰ ਲੱਗਦਾ ਜਥੇਦਾਰਾਂ ਨੂੰ ਇਹ ਪਤਾ ਨਹੀਂ ਹੋਣਾ। ਹੁਕਮਨਾਮਾ ਜਾਰੀ ਹੋਇਆ ਸੀ ਕਿ ਪੰਥ ਵਿੱਚ ਸੇਕੇ ਹੋਏ ਬੰਦੇ ਕੋਲੇ ਸਿੱਖ ਕੌਮ ਦੇ ਨੁਮਾਇੰਦੇ ਨੇ ਜਾਣਾ ਨਹੀਂ, ਪਰ ਅਕਾਲੀ ਦਲ ਦਾ ਮੈਂ ਸੁਣਿਆ ਕਿ ਸੁਖਬੀਰ ਬਾਦਲ ਲੇਲੜੀਆਂ ਕੱਢਦਾ ਰਿਹਾ, ਪੈਰਾਂ ਮੂਹਰੇ ਉਹਦੇ ਲਿਟਦਾ ਰਿਹਾ ਕਿ ਅੱਜ ਹੋਰ ਗਿਣਾਵਾਂ ਕਾਰਨਾਮੇ। ਚਲੋ ਅਗਲੀ ਵੀਡੀਓ 'ਚ ਸਹੀ, ਅਗਲੀ ਵੀਡੀਓ 'ਚ ਸਹੀ, ਬਹੁਤ ਕੁਛ ਆ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਕਮੈਂਟ ਵੀ ਜਿਹੜੇ ਆਪਣੇ ਜ਼ਰੂਰ ਕਰਨਾ, ਤੇ ਜਥੇਦਾਰਾਂ ਨੂੰ ਅਪੀਲ ਕਰ ਦਿਓ ਜੇਕਰ। ਪਰ ਹੁਣ ਅੰਨ੍ਹਾ ਬੋਲਾ ਕੀ ਕਰੂਗਾ, ਕਿਉਂਕਿ ਜਦੋਂ ਪਰਜਾ ਲੁੱਟੀ ਗਈ, ਸਭ ਕੁਝ ਲੁੱਟਿਆ ਗਿਆ, ਹੁਣ ਕੀ ਫਾਇਦਾ ਗਾ ਊਲ ਜਲੂਲ ਦੁਹਾਈਆਂ ਪਾਉਣ ਦਾ, ਕੀ ਫਾਇਦਾ ਗਾ ਨੋਟਸ ਸਪਸ਼ਟੀਕਰਨ ਮੰਗਣ ਦਾ, ਜਦੋਂ ਸਿੱਖ ਕੌਮ ਦੀ ਤੁਸੀਂ ਤਹਿਸ ਨਹਿਸ ਕਰਤੀ ਸਿੱਖ ਕੌਮ ਦੀ। ਚਲੋ ਵੀਡੀਓ ਹੁੰਦੀ ਆ ਲੰਬੀ, ਬਹੁਤ ਕੁਛ ਆ ਬੋਲਣ ਲਈ, ਤੇ ਤੁਸੀਂ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ। ਇੰਨਾ ਕੁ ਬਸ ਮੇਰਾ ਵਿਸ਼ਵਾਸ, ਤੇ ਜੇਕਰ ਤੁਸੀਂ ਭਰੋਸਾ ਜੇਕਰ ਨਾ ਤੋੜੋਗੇ ਕਿ ਵੀਡੀਓ ਇੰਨੀ ਸ਼ੇਅਰ ਕਰਿਆ ਕਰੋਗੇ, ਤਾਂ ਮੈਂ ਤੁਹਾਨੂੰ ਉਹ ਰਾਜ਼ ਦੱਸ ਦੂੰਗਾ ਕਿ ਸ਼ਾਇਦ ਬਹੁਤੇ ਸਿੱਖਾਂ ਨੂੰ ਪਤਾ ਨਹੀਂ, ਬਹੁਤੇ ਸਿੱਖਾਂ ਨੂੰ ਨਹੀਂ ਪਤਾ ਅਜੇ ਵੀ। ਤੇ ਪਰ ਕਈ ਵਾਰੀ ਗੁੰਡਿਆਂ ਤੋਂ ਡਰ ਵੀ ਲੱਗਦਾ ਗਾ, ਕਿਉਂਕਿ ਗੁੰਡਿਆਂ ਨੇ ਪਹਿਲਾਂ ਚੁਕਾਇਆ ਹੋਇਆ ਮੈਨੂੰ, ਜੇਲ੍ਹ ਦਿਖਾਈ ਹੋਈ ਆ ਕਿੱਥੋਂ ਦੀ, ਮਾਨਸਾ ਤੋਂ ਲੈ ਕੇ ਕਿੱਥੋਂ ਦੀ ਦਿਖਾਈ ਹੋਈ ਆ, ਉੱਭੇ ਪਿੰਡ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਦੀ। ਚਲੋ ਧਰਤੀ ਪਵਿੱਤਰ ਧਰਤੀ ਆ, ਉਸ ਨੂੰ ਨਮਸਕਾਰ ਆ ਅੱਜ ਵੀ ਸਾਡੀ, ਪਰ ਉੱਥੇ ਸਰਦੀਆਂ ਦੇ ਵਿੱਚ ਟੀ-ਸ਼ਰਟ ਦੇ ਨਾਲ ਇੱਕ ਮਹੀਨਾ ਕੱਟਣਾ ਪਿਆ। ਨਾਲ ਦੇ ਸਾਥੀ ਜਿਹੜੇ ਪੰਜ ਫੜੇ ਸੀ, ਕਿਉਂ ਫੜੇ ਸੀ ਉਹ ਵੀ ਦੱਸ ਦਿੰਦਾ ਤੁਹਾਨੂੰ ਹੁਣ।
ਕਿ ਅਸੀਂ 2015 ਦੇ ਵਿੱਚ ਬੇਅਦਬੀ ਹੋਈ ਸੀ ਗੁਰੂ ਗ੍ਰੰਥ ਸਾਹਿਬ ਦੀ, ਉਹਦੀ ਬੇਅਦਬੀ ਦੇ ਰੋਸ ਵਜੋਂ ਥਾਂ ਥਾਂ ਮੈਂ ਧਰਨੇ ਦਿੱਤੇ ਸੀ। ਸਾਡੇ ਪਿੰਡ ਦਾ ਜਿਹੜਾ ਧਰਨਾ ਦਿੱਤਾ ਸੀ, ਅੱਡੇ ਤੇ ਰੋਕੇ ਸੀ, 4 ਦਿਨ ਧਰਨਾ ਦਿੱਤਾ ਸੀ ਜੋਗੇ। ਸ਼੍ਰੋਮਣੀ ਕਮੇਟੀ ਦੇ ਮੈਂਬਰ ਮੂਹਰ ਦੀ ਜਿਹੜਾ ਕਾਲੀਆਂ ਝੰਡੀਆਂ ਲੈ ਕੇ ਨਿਕਲੇ ਸੀ, ਮਾਰਚ ਨਿਕਲਿਆ ਸੀ, ਕੱਢਿਆ ਸੀ ਮਾਰਚ। ਸ਼੍ਰੋਮਣੀ ਕਮੇਟੀ ਦੇ ਕਹਿੰਦੇ ਮੈਂਬਰ ਦੀ ਮਿਹਰਬਾਨੀ ਦੇ ਨਾਲ ਸਾਨੂੰ ਡੀਐਸਪੀ ਨੂੰ ਫੋਨ ਕਰਕੇ ਚੁਕਾਇਆ ਗਿਆ ਮੱਖਣ ਸਿੰਘ ਨੂੰ, ਕੱਲੇ ਨੂੰ, ਕੱਲੇ ਨੂੰ, ਤੇ ਦੂਜਾ ਨਾਲ ਜੋੜਿਆ ਗਿਆ ਕਿ ਸਰਬੱਤ ਖਾਲਸਾ ਦੇ ਵਿੱਚ ਲੈ ਕੇ ਗਿਆ ਚੰਬੇ ਦੀ ਧਰਤੀ ਉੱਤੇ ਆ ਕੇ ਬੱਸ ਭਰ ਕੇ ਲੈ ਕੇ ਗਿਆ। ਦੱਸੋ, ਮੈਂ ਇਕੱਲਾ ਵਗ ਗਿਆ, ਜੋ ਬੱਸ ਭਰੀ ਸੀ ਭਾਈ, ਦੂਜਿਆਂ ਨੂੰ ਕਿਉਂ ਨਹੀਂ ਫੜਿਆ? ਰੜਕਦਾ ਕਿਉਂ ਰੜਕਦਾ? ਆਹ ਬੋਲ ਰੜਕਦੇ ਨੇ ਜਿਹੜੇ ਤੁਹਾਨੂੰ ਅੱਜ ਮੈਂ ਸੁਣਾ ਰਿਹਾ, ਇਹੋ ਜਿਹੇ ਬੋਲ ਰੜਕਦੇ ਇਹਨਾਂ ਨੂੰ। ਇਹਨਾਂ ਦੀ ਮੈਂ ਖਬਰਾਂ ਲਾਈਆਂ ਸੀ, ਨਿਊਜ਼ਾਂ ਲਾਈਆਂ ਸੀ ਇਹਨਾਂ ਦੀਆਂ, ਭੰਡੀ ਪ੍ਰਚਾਰ ਕੀਤਾ ਸੀ ਕਿ ਆਹ ਗੰਦ ਪਾ ਰਹੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਵਿੱਚ ਮਾਨਸਾ ਦੇ ਵਿੱਚ ਇਹਨਾਂ ਨੇ ਇੱਕ ਮੀਟਿੰਗ ਕੀਤੀ ਸੀ, ਉੱਥੇ ਕੋਈ ਨਹੀਂ ਪਹੁੰਚਿਆ, ਮੈਂ ਲਿਖ ਦਿੱਤਾ ਸੀ, ਸੱਚ ਸੀ ਉਹ। ਅਖਬਾਰਾਂ ਦੇ ਪੰਨੇ ਭਰੇ ਪਏ ਨੇ, ਬੜੀਆਂ ਬੜੀਆਂ ਮੇਰੇ ਕੋਲੇ ਆਰਟੀਕਲ ਛਾਪੇ ਹੋਏ ਨੇ, ਬੜੀਆਂ ਬੜੀਆਂ ਖਬਰਾਂ ਲੱਗੀਆਂ। ਉਹ ਖਬਰਾਂ ਮੈਂ ਤੁਹਾਨੂੰ ਅੱਜ ਦਾਅਵੇ ਨਾਲ ਕਹਿ ਰਿਹਾ, ਹੰਕਾਰ ਨਹੀਂ, ਮਾਣ ਆ। ਮੈਂ ਬਾਹਲਾ ਤਾਂ ਨਹੀਂ ਕਹਿੰਦਾ, ਪੰਜਾਬ ਦੀ ਗੱਲ ਤਾਂ ਨਹੀਂ ਮੈਂ ਕਰਦਾ, 10 ਜ਼ਿਲ੍ਹਿਆਂ ਦੀ ਗੱਲ ਕਰਦਾ। ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚੋਂ, 10 ਜ਼ਿਲ੍ਹਿਆਂ ਦੇ ਵਿੱਚੋਂ ਜੇ ਉਹੋ ਜਿਹੀ ਕੋਈ ਖਬਰ ਲਾ ਦੇ, ਮੱਖਣ ਸਿੰਘ ਗਲ ਕਟਾ ਦੂਗਾ। ਉਹੋ ਜਿਹੀ ਖਬਰ ਲਾ ਦੇ, ਜਿਹੋ ਜਿਹੀਆਂ ਮੈਂ ਲਾਈਆਂ ਹੋਈਆਂ, ਰਿਕਾਰਡ ਪਏ ਨੇ, ਰਿਕਾਰਡ ਆੜੇ ਆੜੇ ਗ੍ਰੰਥ ਵਾਂਗੂ ਭਰੇ ਪਏ ਨੇ, ਆੜੇ ਆੜੇ, ਮਾਫ ਕਰਨਾ ਮੈਂ ਗ੍ਰੰਥ ਸ਼ਬਦ ਵਰਤ ਦਿੱਤਾ, ਤੇ ਐਡੇ ਐਡੇ ਰਜਿਸਟਰ ਲੱਗੇ ਹੋਏ ਨੇ, ਐਡੇ ਐਡੇ ਮੋਟੇ ਹੋਏ, ਕਰਤੂਤਾਂ ਲੱਗੀਆਂ ਹੋਈਆਂ ਨੇ ਬਾਦਲ ਕਹਿੰਦੀਆਂ ਸਭ ਤੋਂ ਵੱਧ, ਤਾਂ ਰੜਕਦਾ ਸੀ। ਸਰਕਾਰ ਦੇ ਖਿਲਾਫ ਜਿਹੜਾ ਡਟ ਕੇ ਲਾਉਂਦਾ ਸੀ, ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਡਟ ਕੇ ਲਾਉਂਦਾ ਸੀ ਆਰਟੀਕਲ। ਇਹ ਨਾਮ ਮਿਲਿਆ ਸੀ ਮੈਨੂੰ ਪੱਤਰਕਾਰੀ ਦੇ ਵਿੱਚੋਂ ਤੇ ਹੁਣ ਵੀ ਮਿਲ ਰਿਹਾ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਦੁਆਵਾਂ ਨੇ ਅਕਾਲ ਪੁਰਖ ਦੀਆਂ, ਜਿੰਨੇ ਕੁ ਸਵਾਸ ਦੇਣੇ ਨੇ ਉਹਨੇ ਉਹ ਦੇ ਹੀ ਦੇਣੇ ਨੇ। ਤੇ ਬਾਕੀ ਤੁਹਾਡੀਆਂ ਭੈਣਾਂ, ਸਾਡੀਆਂ ਮਾਵਾਂ, ਧੀਆਂ, ਬੱਚੀਆਂ ਦਾ ਮੈਂ ਸਤਿਕਾਰ ਕਰਦਾ, ਸਾਡੇ ਨੌਜਵਾਨਾਂ ਦਾ, ਮੇਰੇ ਭਰਾਵਾਂ ਦਾ, ਮੇਰੇ ਵੱਡਿਆਂ ਦਾ, ਬਜ਼ੁਰਗਾਂ ਦਾ, ਤੇ ਜਿਹੜਾ ਤੁਸੀਂ ਪਿਆਰ ਬਖਸ਼ਦੇ ਹੋ, ਤੁਹਾਡੇ ਪਿਆਰ ਦੇ ਸਦਕਾ ਇਹ ਜਿਹੜਾ ਅੱਜ ਮੈਂ ਬੋਲ ਰਿਹਾ ਗਾ। ਤੁਸੀਂ ਬੋਲਣ ਦੀ ਹਿੰਮਤ ਦਿੰਦੇ ਹੋ। ਅਕਾਲ ਪੁਰਖ ਵੀ ਕਹਿੰਦੇ ਸੱਚ ਦਾ ਕਹਿੰਦੇ ਹਾਮੀ ਹੁੰਦਾ ਗਾ, ਸੱਚ ਕਦੇ ਮਰਦਾ ਨਹੀਂ। ਠੀਕ ਆ ਕਿ ਉਤਰਾਅ ਚੜ੍ਹਾਅ ਆਉਂਦੇ ਨੇ, ਜ਼ਿੰਦਗੀ ਵਿੱਚ ਵੀ ਆਉਂਦੇ ਨੇ। ਤੇ ਵੀਡੀਓ ਲੰਬੀ ਹੁੰਦੀ ਆ, ਮਾਫੀ ਮੰਗਦਾ ਮੈਂ ਤੁਹਾਨੂੰ ਜੇ ਵਿੱਚ ਸ਼ਬਦ ਕੋਈ ਜ਼ਿਆਦਾ ਬੋਲਿਆ ਗਿਆ ਹੋਵੇ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੁਸੀਂ ਵੇਖਦੇ ਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।